ਹਾਰਦਿਕ ਸਵਾਗਤ Punjab Exams Channel ਦੇ ਉੱਪਰ ਸਾਰੇ ਹੀ ਵਿਦਿਆਰਥੀਆਂ ਨੂੰ ਮੇਰੇ ਵੱਲੋਂ ਜੋ ਪੰਜਾਬੀ ਵਿਸ਼ੇ ਦੀ ਤਿਆਰੀ ਕਰ ਰਹੇ ਹਨ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਬਹੁਤ ਹੀ ਵਧੀਆ ਹੋਵੋਗੇ ਤੇ ਇੱਕ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਤਿਆਰੀ ਆ ਉਹ ਸਾਰੇ ਬੱਚੇ ਕਰ ਰਹੇ ਹੋਵੋਗੇ। ਸੋ ਪਿਛਲਾ ਪਾਰਟ 1 ਗਿਆਨੀ ਦਿੱਤ ਸਿੰਘ ਸਾਰਿਆਂ ਨੇ ਦੇਖ ਲਿਆ ਹੋਵੇਗਾ। ਜਿਨ੍ਹਾਂ ਨੇ ਨਹੀਂ ਦੇਖਿਆ ਤਾਂ ਉਹ ਜਾ ਕੇ ਚੈਨਲ ਤੇ ਵਿਜ਼ਿਟ ਕਰਨ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਸੋ ਅੱਜ ਪਾਰਟ 2, ਵਿਸ਼ਾ ਗਿਆਨੀ ਦਿੱਤ ਸਿੰਘ। ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ, ਗਿਆਨੀ ਦਿੱਤ ਸਿੰਘ ਨੇ ਪਹਿਲੀ ਰਚਨਾ ਕਿਹੜੀ ਲਿਖੀ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਸਹੀ ਜਵਾਬ ਕਿੱਸਾ ਸੀਰੀ ਫਰਿਹਾਦ। ਨੈਕਸਟ ਕੁਐਸਚਨ ਹੈ, ਗਿਆਨੀ ਦਿੱਤ ਸਿੰਘ ਨੇ ਕਿਸ ਦੀ ਸ਼ਹਾਦਤ ਤੇ ਬਿਰਤਾਂਤ ਵੀ ਲਿਖਿਆ ਸੀ? ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਡੀ। ਸਾਰੇ ਹੀ ਜਿਹੜੀਆਂ ਆਪਸ਼ਨਾਂ ਦਿੱਤੀਆਂ ਹੋਈਆਂ ਨੇ ਸਹੀ ਹਨ, ਇਹਨਾਂ ਨੂੰ ਨੋਟ ਕਰ ਲੈਣਾ ਜੀ। ਗਿਆਨੀ ਦਿੱਤ ਸਿੰਘ ਦਾ ਕਿਹੜਾ ਲੜੀਵਾਰ ਛਪਦਾ ਸੀ? ਗੁਰੂ ਗ੍ਰੰਥ ਸਾਹਿਬ ਦੇ ਉਪਦੇਸ਼, ਗੀਤ ਗੀਤਾ ਉਪਦੇਸ਼, ਸਿੰਘ ਸਭਾ ਲਹਿਰ ਜਾਂ ਫਿਰ ਦੇਸ਼ ਭਗਤ। ਹਾਂਜੀ, ਸਹੀ ਜਵਾਬ ਹੈ ਗੁਰੂ ਗ੍ਰੰਥ ਸਾਹਿਬ ਦੇ ਉਪਦੇਸ਼। ਨੈਕਸਟ ਕੁਐਸਚਨ ਹੈ, ਗਿਆਨੀ ਦਿੱਤ ਸਿੰਘ ਜੀ ਸਵਾਮੀ ਦਇਆਨੰਦ ਸਰਸਵਤੀ ਜੀ ਨਾਲ ਕਿੰਨੀ ਵਾਰ ਬਹਿਸ ਵਾਰਤਾ ਹੋਈ ਸੀ? ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਸੀ, ਤਿੰਨ ਵਾਰ। ਇੱਕ ਇਹਨਾਂ ਦੇ ਖਾਸ ਹੈ ਜੀ, ਗੁਰਮਤਿ ਸਿਧਾਂਤ ਤੇ ਜਿਵੇਂ ਇਹਨਾਂ ਦੀਆਂ ਰਚਨਾਵਾਂ ਮਿਲਦੀਆਂ ਹਨ, ਕਾਫੀ ਦੇ ਨਾਲ ਉਹਨਾਂ ਦੇ ਪਿੱਛੇ ਪ੍ਰਬੋਧ ਲੱਗਦਾ ਹੈ, ਤਾਂ ਉਹ ਤੁਸੀਂ ਨੋਟ ਕਰ ਲੈਣਾ। ਅਗਲਾ ਕੁਐਸਚਨ ਹੈ, ਸਵਾਮੀ ਦਇਆਨੰਦ ਨਾਲ ਹੋਈ ਬਹਿਸ ਨੂੰ ਦਿੱਤ ਸਿੰਘ ਨੇ ਕਿਸ ਪੁਸਤਕ ਦੇ ਵਿੱਚ ਅੰਕਿਤ ਕੀਤਾ ਹੈ? ਸਹੀ ਜਵਾਬ ਸਾਧੂ ਦਇਆਨੰਦ ਨਾਲ ਮੇਰਾ ਸੰਵਾਦ। ਅਗਲਾ ਕੁਐਸਚਨ ਹੈ ਜੀ, ਸਵਾਮੀ ਦਇਆਨੰਦ ਨਾਲ ਤੀਜੀ ਬਹਿਸ ਕਿਸ ਵਿਸ਼ੇ ਤੇ ਹੋਈ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਰਹੇਗਾ ਜੀ ਆਪਸ਼ਨ ਸੀ, ਜੀਵ ਆਤਮਾ ਦੇ ਦੇਹ ਵਿੱਚੋਂ ਛੁੱਟਣਾ ਹੈ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਕਿਸ ਰਚਨਾ ਕਰਕੇ ਦਿੱਤ ਸਿੰਘ ਨੂੰ ਪੰਥ ਤੋਂ ਛੇਕਿਆ ਗਿਆ ਸੀ? ਟਾਈਪਿੰਗ ਮਿਸਟੇਕ ਇਗਨੋਰ ਕਰਨਾ ਜੀ, ਇੱਥੇ ਹੋਏਗਾ ਪੰਥ ਤੋਂ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ option C is the right answer, Swapan ਨਾਟਕ। ਨੈਕਸਟ ਕੁਐਸਚਨ ਹੈ ਜੀ, ਭਾਈ ਵੀਰ ਸਿੰਘ ਨੇ ਗਿਆਨੀ ਦਿੱਤ ਸਿੰਘ ਦੇ ਸਨਮਾਨ ਲਈ ਕਿਹੜੇ ਅਖਬਾਰ ਵਿੱਚ ਕਵਿਤਾ ਲਿਖੀ ਸੀ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਸਹੀ ਜਵਾਬ ਹੈ ਆਪਸ਼ਨ ਏ, ਖਾਲਸਾ ਸਮਾਚਾਰ। ਨੈਕਸਟ ਕੁਐਸਚਨ ਹੈ ਜੀ, ਗਿਆਨੀ ਦਿੱਤ ਸਿੰਘ ਦੀਆਂ ਜ਼ਿਆਦਾਤਰ ਰਚਨਾਵਾਂ ਸੀ ਉਪਦੇਸ਼ਾਤਮਿਕ, ਪ੍ਰੇਰਣਾਦਿਕ, ਪਰਿਵਰਤਨਸ਼ੀਲ ਜਾਂ ਫਿਰ ਕੋਈ ਨਹੀਂ। ਹਾਂਜੀ, ਸਹੀ ਜਵਾਬ ਰਹੇਗਾ ਜੀ ਆਪਸ਼ਨ ਏ, ਉਪਦੇਸ਼ਾਤਮਿਕ। ਕੁਐਸਚਨ ਨੰਬਰ 10, ਕਿਹੜੀ ਸਮਿਤੀ ਗਿਆਨੀ ਦਿੱਤ ਸਿੰਘ ਦੀ ਯਾਦਗਾਰੀ ਲਈ ਸਾਲਾਨਾ ਸਮਾਗਮ ਕਰਾਉਂਦੀ ਹੈ? ਸਿੱਖ ਸਮਿਤੀ, ਰਾਸ਼ਟਰੀ ਸਮਿਤੀ, ਅੰਤਰਰਾਸ਼ਟਰੀ ਸਮਿਤੀ ਜਾਂ ਫਿਰ ਸਾਰੇ? ਸਹੀ ਜਵਾਬ ਕਿਹੜਾ ਰਹੇਗਾ ਜੀ? Option C is the right answer, ਅੰਤਰਰਾਸ਼ਟਰੀ ਸਮਿਤੀ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਖੰਡਨ ਮੰਡਨ ਦੀ ਦ੍ਰਿਸ਼ਟੀ ਤੇ ਗਿਆਨੀ ਦਿੱਤ ਸਿੰਘ ਦੀ ਕਿਹੜੀ ਪੁਸਤਕ ਸਭ ਤੋਂ ਪ੍ਰਸਿੱਧ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਆਪਸ਼ਨਸ ਨੂੰ ਧਿਆਨ ਨਾਲ ਕਰੋ ਰੀਡ। ਤਾਂ ਸਹੀ ਜਵਾਬ ਤੁਹਾਡੀ ਸਕਰੀਨ ਤੇ, ਆਪਸ਼ਨ ਏ, ਦੰਭ ਵਿਦਾਰਨ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਚੰਪੂ ਕਾਵਿ ਰੂਪ ਦੀ ਵਰਤੋਂ ਕਿਸਨੇ ਕੀਤੀ ਸੀ? ਗਿਆਨੀ ਦਿੱਤ ਸਿੰਘ, ਭਾਈ ਵੀਰ ਸਿੰਘ, ਗਿਆਨੀ ਗੁਰਦਿੱਤ ਸਿੰਘ ਜਾਂ ਫਿਰ ਸਰਦਾ ਰਾਮ ਫਿਲੌਰੀ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਏ, ਗਿਆਨੀ ਦਿੱਤ ਸਿੰਘ। ਇਹ ਇੱਕ ਇਹਨਾਂ ਦੀ ਕਾਵਿ ਰਚਨਾ ਹੈ, ਸੌਰੀ, ਵਾਰਤਕ ਰੂਪੀ ਕਵਿਤਾ। ਗਿਆਨੀ ਦਿੱਤ ਸਿੰਘ ਦੇ ਨਾਮ ਤੇ ਲਾਇਬ੍ਰੇਰੀ ਕਿੱਥੇ ਸਥਾਪਿਤ ਕੀਤੀ ਗਈ ਹੈ? ਫਤਿਹਗੜ੍ਹ ਸਾਹਿਬ, ਫਰੀਦਕੋਟ, ਫਿਰੋਜ਼ਪੁਰ, ਫਰੀਦਾਬਾਦ। ਤਾਂ ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ ਜੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਰਾਈਟ ਆਨਸਰ ਹੈ ਜੀ ਆਪਸ਼ਨ ਸੀ, ਫਿਰੋਜ਼ਪੁਰ। ਨੈਕਸਟ ਕੁਐਸਚਨ ਹੈ ਜੀ, ਗਿਆਨੀ ਦਿੱਤ ਸਿੰਘ ਦੇ ਲੇਖ ਉਰਦੂ ਦੇ ਕਿਹੜੇ ਅਖਬਾਰ ਵਿੱਚ ਛਪਦੇ ਰਹੇ ਸਨ? ਉਰਦੂ ਗਜ਼ਟ, ਖਾਲਸਾ ਗਜ਼ਟ, ਟ੍ਰਿਬਿਊਨ ਜਾਂ ਫਿਰ ਕੋਈ ਨਹੀਂ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਸਹੀ ਜਵਾਬ ਹੈ ਖਾਲਸਾ ਗਜ਼ਟ। ਗਿਆਨੀ ਦਿੱਤ ਸਿੰਘ ਨੇ ਸੀਰੀ ਫਰਿਹਾਦ ਦਾ ਕਿੱਸਾ ਕਿੰਨੀ ਉਮਰ ਵਿੱਚ ਲਿਖਿਆ ਸੀ? 25 ਸਾਲ ਦੀ ਉਮਰ ਵਿੱਚ, 23 ਸਾਲ ਦੀ ਉਮਰ ਵਿੱਚ, 21 ਸਾਲ ਦੀ ਉਮਰ ਵਿੱਚ ਜਾਂ ਫਿਰ 22 ਸਾਲ ਦੀ ਉਮਰ ਵਿੱਚ? ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਸੀ, 21 ਸਾਲ ਦੀ ਉਮਰ ਵਿੱਚ। ਨੈਕਸਟ ਕੁਐਸਚਨ ਹੈ ਜੀ, ਗਿਆਨੀ ਦਿੱਤ ਸਿੰਘ ਨੇ ਗਿਆਨੀ ਪਾਸ ਕਰਨ ਉਪਰੰਤ ਕਿਹੜੇ ਕਾਲਜ ਵਿੱਚ ਪੜ੍ਹਾਇਆ ਸੀ? Khalsa College Amritsar, Oriental College Sialkot, DAV College Lahore, Doaba College Amritsar. ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ option A, Khalsa College Amritsar. Next question ਹੈ ਜੀ, ਗਿਆਨੀ ਦਿੱਤ ਸਿੰਘ ਨੇ ਮੈਮੋਰੀਅਲ ਇੰਟਰਨੈਸ਼ਨਲ ਸੁਸਾਇਟੀ ਕਦੋਂ ਸਥਾਪਿਤ ਕੀਤੀ ਗਈ ਸੀ? 2004, 2003, 2002 ਜਾਂ ਫਿਰ 2001?
ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਜੀ ਆਪਸ਼ਨ ਡੀ, 2001। ਨੈਕਸਟ ਕੁਐਸਚਨ ਵੱਲ ਵਧਦੇ ਹਾਂ ਜੀ। ਗਿਆਨੀ ਦਿੱਤ ਸਿੰਘ ਦੀਆਂ ਗੁਰੂ ਸਾਹਿਬ ਦੇ ਦੀਵਾਨ ਚਰਿੱਤਰ ਨਾਲ ਸੰਬੰਧਿਤ ਪੁਸਤਕਾਂ ਕਿਹੜੀਆਂ ਹਨ? ਗੁਰੂ ਨਾਨਕ ਪ੍ਰਬੋਧ, ਕਲਗੀਧਰ ਉਪਕਾਰ, ਸ੍ਰੀ ਗੁਰੂ ਅਰਜਨ ਸਾਹਿਬ ਜਾਂ ਫਿਰ ਸਾਰੇ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਡੀ, ਸਾਰੇ ਹੀ ਸਹੀ ਜਵਾਬ। ਦਲਿਤ ਸਭਾ ਦਾ ਮੋਢੀ ਹੈ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਸਰਦਾ ਰਾਮ ਫਿਲੌਰੀ, ਧਨੀ ਰਾਮ ਚਾਤ੍ਰਿਕ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਬੀ, ਗਿਆਨੀ ਦਿੱਤ ਸਿੰਘ। ਜਿਵੇਂ ਕਿ ਤੁਹਾਨੂੰ ਪਤਾ ਹੈ, ਟੈਲੀਗ੍ਰਾਮ ਤੇ ਵੀ ਆਪਣਾ Punjab Exams Channel ਦੇ ਉੱਪਰ ਇੱਕ ਗਰੁੱਪ ਬਣਿਆ ਹੋਇਆ ਹੈ, ਉਸ ਨੂੰ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ ਤੇ MCQ ਉੱਥੇ ਆਪਣਾ ਇੱਕ ਕੁਇਜ਼ ਦੇ ਰੂਪ ਵਿੱਚ ਟੈਸਟ ਕਰ ਸਕਦੇ ਹੋ। ਸਿੱਖ ਗੁਰੂਆਂ ਨਾਲ ਸੰਬੰਧਿਤ ਵਧੇਰੇ ਜੀਵਨੀਆਂ ਕਿਸਨੇ ਲਿਖੀਆਂ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਰਾਈਟ ਆਨਸਰ ਰਹੇਗਾ ਜੀ ਗਿਆਨੀ ਦਿੱਤ ਸਿੰਘ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਗਿਆਨੀ ਦਿੱਤ ਸਿੰਘ ਦੀ ਇਤਿਹਾਸਿਕ ਪੁਸਤਕ ਦਾ ਨਾਮ ਦੱਸੋ। ਸਿੱਖ ਬੱਚੇ ਦੀ ਸ਼ਹੀਦੀ, ਭਾਈ ਬੋਤਾ ਸਿੰਘ, ਸਿੰਘਣੀਆਂ ਦੇ ਸਿਦਕ ਜਾਂ ਫਿਰ ਸਾਰੇ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? Option D is the right answer, ਸਾਰੇ ਹੀ ਆਪਸ਼ਨਾਂ ਕਰੈਕਟ ਨੇ ਜੀ। ਸਵਾਮੀ ਦਇਆਨੰਦ ਨਾਲ ਦੂਜੀ ਬਹਿਸ ਕਿਸ ਵਿਸ਼ੇ ਤੇ ਹੋਈ ਸੀ? ਰੱਬ ਦੁਨੀਆ ਤੇ ਹੈ, ਜਗਤ ਕਾ ਕਰਤਾ ਕੌਣ, ਕੀ ਭਗਵਾਨ ਜਿਉਂਦਾ ਹੈ, ਕੀ ਵੇਦ ਈਸ਼ਵਰ ਕੇ ਉਚਾਰਨ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਰਾਈਟ ਆਨਸਰ ਹੈ ਜੀ ਆਪਸ਼ਨ ਡੀ, ਕੀ ਵੇਦ ਈਸ਼ਵਰ ਦੇ ਉਚਾਰਨ। ਨੈਕਸਟ ਕੁਐਸਚਨ, ਗਿਆਨੀ ਦਿੱਤ ਸਿੰਘ ਸਿੱਖ ਕੌਮ ਦੇ ਕਿੰਨਵੇਂ ਪ੍ਰੋਫੈਸਰ ਹਨ? ਪਹਿਲੇ, ਦੂਜੇ, ਤੀਜੇ ਜਾਂ ਫਿਰ ਚੌਥੇ? ਇਹਨਾਂ ਵਿੱਚੋਂ ਰਾਈਟ ਆਨਸਰ ਕਿਹੜਾ ਹੋਏਗਾ ਜੀ? ਰਾਈਟ ਆਨਸਰ ਰਹੇਗਾ ਸਾਡਾ ਆਪਸ਼ਨ ਬੀ, ਦੂਜੇ। ਲਾਈਕ ਕਰਨਾ ਨਾ ਭੁੱਲਣਾ ਜੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੱਲਦੀ ਵੀਡੀਓ ਨੂੰ ਕਰ ਦੇਣਾ ਲਾਈਕ। ਨੈਕਸਟ ਕੁਐਸਚਨ ਹੈ ਜੀ, ਗਿਆਨੀ ਦਿੱਤ ਸਿੰਘ ਨੇ ਪਹਿਲੀ ਰਚਨਾ ਕਿਹੜੀ ਅਤੇ ਕਦੋਂ ਲਿਖੀ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਕਿੱਸਾ ਸ਼ੀਰੀਂ ਫਰਹਾਦ, 1872। ਗਿਆਨੀ ਦਿੱਤ ਸਿੰਘ ਨੇ ਉਰਦੂ ਦੀ ਵਿੱਦਿਆ ਕਿਸ ਕੋਲੋਂ ਗ੍ਰਹਿਣ ਕੀਤੀ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਸਹੀ ਜਵਾਬ ਰਹੇਗਾ ਜੀ ਸਾਡਾ ਆਪਸ਼ਨ ਏ, ਦਇਆਨੰਦ ਖੱਤਰੀ।
ਕੁਝ ਮਹੱਤਵਪੂਰਨ ਇਹਨਾਂ ਦੀਆਂ ਪ੍ਰਸਿੱਧ ਸਿਧਾਂਤਕ ਪੁਸਤਕਾਂ, ਜਿਨ੍ਹਾਂ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਇਹਨੂੰ ਚੰਗੀ ਤਰ੍ਹਾਂ ਤੁਸੀਂ ਪੜ੍ਹ ਲੈਣਾ, ਯਾਦ ਕਰ ਲੈਣਾ। ਇੰਪੋਰਟੈਂਟ ਜਿਹੜੀਆਂ ਹੈਗੀਆਂ ਨੇ ਇਹ ਪੁਸਤਕਾਂ ਹਨ, ਜਿਹੜੀਆਂ ਕਈ ਵਾਰ ਪੇਪਰ ਦੇ ਵਿੱਚ ਪੁੱਛ ਲਈਆਂ ਜਾਂਦੀਆਂ ਹਨ। ਤਾਂ ਇਹਨਾਂ ਵਿੱਚੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਗਿਆਨੀ ਦਿੱਤ ਸਿੰਘ ਦੀਆਂ ਇਹ ਉਹਨਾਂ ਦੇ ਨਾਲ ਸੰਬੰਧਿਤ ਪੁਸਤਕਾਂ ਹਨ। ਇਹਨਾਂ ਨੂੰ ਸਾਰਿਆਂ ਨੇ ਕਰ ਲੈਣਾ ਨੋਟ। ਇਹਨਾਂ ਵਿੱਚੋਂ ਜੋ ਵੀ ਇੰਪੋਰਟੈਂਟ ਨੇ, ਉਹਨਾਂ ਨੂੰ ਤੁਸੀਂ ਪੜ੍ਹ ਲੈਣਾ। ਵੈਸੇ ਤਾਂ ਸਾਰੀਆਂ ਹੀ ਇੰਪੋਰਟੈਂਟ ਹੁੰਦੀਆਂ ਨੇ, ਕਿਸੇ ਵੀ ਰਾਈਟਰ ਦੀਆਂ ਸਾਰੀਆਂ ਰਚਨਾਵਾਂ ਹੀ ਇੰਪੋਰਟੈਂਟ ਨੇ, ਜਿਵੇਂ ਨੀਤੀ ਪ੍ਰਕਾਸ਼, ਪ੍ਰਤਿਗਿਆ ਪਾਲਣ, ਦਿੱਤ ਹਰੀ ਉਪਦੇਸ਼ਮਾਲਾ, ਅਬਲਾ ਨਾਰੀ, ਸਵਪਨ ਨਾਟਕ, ਦਲੇਰ ਸਿੰਘ, ਮਨ ਪ੍ਰਬੋਧਨ ਗ੍ਰੰਥ, ਇਹ ਸਾਰੀਆਂ ਹੀ ਇਹਨਾਂ ਦੀਆਂ ਇੰਪੋਰਟੈਂਟ ਰਚਨਾਵਾਂ ਨੇ ਜੀ, ਪੁਸਤਕਾਂ ਨੇ। ਉਹ ਤੁਸੀਂ ਸਾਰਿਆਂ ਨੇ ਹੀ ਨੋਟ ਕਰ ਲੈਣੀਆਂ ਨੇ। ਅਗਰ ਕਲਾਸ ਵਧੀਆ ਲੱਗੇ ਤਾਂ ਕਲਾਸ ਨੂੰ ਕਰ ਦੇਣਾ ਲਾਈਕ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਮਿਲਦੇ ਹਾਂ ਇੱਕ ਅਗਲੀ ਕਲਾਸ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਉਮੀਦ ਕਰੂੰਗੀ ਕਿ ਸਾਰਿਆਂ ਨੂੰ ਕਲਾਸ ਵਧੀਆ ਲੱਗੀ ਹੋਵੇਗੀ ਤੇ ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ ਤੇ ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋ ਤੇ ਜੁੜੇ ਰਹੋ Punjab Exams Channel.